ਗੱਲ ਕਰਦੇ ਹਾਂ ਤੁਹਾਡੇ ਨਾਲ ਅਮਰੀਕਾ ਦੇ ਕਿਸਾਨਾਂ ਦੀ ਹਾਲਤ ਕੀ ਹੈ। ਅਮਰੀਕਾ ਦੇ ਕਿਸਾਨ ਜਿਹੜੇ ਨੇ, ਕਈ ਕਿਸਾਨਾਂ ਨੂੰ ਦੀਵਾਲੀਆ ਹੋਣ ਦਾ ਡਰ ਕਿਉਂ ਸਤਾ ਰਿਹਾ ਹੈ? ਟਰੰਪ ਦੇ ਵੱਲੋਂ ਲਾਏ ਟੈਰਿਫ ਕਿਵੇਂ ਜਿਹੜੇ ਨੇ ਮੁਸ਼ਕਲਾਂ ਵਧਾ ਰਹੇ ਨੇ? ਇਹ ਗੱਲਬਾਤ ਲਿਖੀ ਹੈ BBC ਤੋਂ ਲੂਕ ਮਿਟਜ਼, ਐਨਾ ਜੋਨਸ ਦੀ ਕਲਮ ਦੇ ਨਾਲ, ਪੇਸ਼ਕਾਰੀ ਹੈ CornBelt ਪੀਪਲ ਤੋਂ ਪੇਸ਼ਕਾਰ ਨੇ ਐਨਾ ਜੋਨਸ ਤੇ ਲੂਕ ਮਿਟਜ਼ ਜਿਹੜੇ ਨੇ BBC ਪੱਤਰਕਾਰ ਨੇ, ਤੇ ਮੈਂ ਤੁਹਾਡਾ ਦੋਸਤ ਭੁਪਿੰਦਰ ਪਾਰਜ, Doaba Radio ਦਾ ਮੰਚ। ਅਮਰੀਕਾ ਦੇ ਜਿਹੜੇ ਨੇ ਮਿਡ ਵੈਸਟ ਇਲਾਕੇ ਨੂੰ ਦੇਸ਼ ਦੀ CornBelt ਜਾਂ ਮੱਕੀ ਪੱਟੀ ਵੀ ਕਿਹਾ ਜਾਂਦਾ ਹੈ। ਤਿੱਖੀ ਗਰਮੀ ਦਾ ਇੱਕ ਦਿਨ ਹੈ ਤੇ ਟਿਮ ਮੈਕਸਵੈਲ ਕਿਸਾਨਾਂ ਦੇ ਭਵਿੱਖ ਦੇ ਬਾਰੇ ਆਪਣੇ ਵਿਚਾਰ ਰੱਖ ਰਹੇ ਨੇ। 65 ਸਾਲਾਂ ਮੈਕਸਵੈਲ ਮੁੱਛ ਫੁੱਟ ਉਮਰ ਤੋਂ ਹੀ ਇਹਨਾਂ ਖੇਤਾਂ ਨੂੰ ਆਪਣੇ ਪਸੀਨੇ ਦੇ ਨਾਲ ਸਿੰਜ ਰਹੇ ਨੇ। ਮਾਸਕੋ, ਆਇਓਵਾ ਵਿੱਚ ਜਿਹੜਾ ਉਹਨਾਂ ਦੇ ਖੇਤ ਤੇ ਇੱਕ ਸੂਰਾਂ ਦਾ ਵਾੜਾ ਹੈ, ਪਰ ਹੁਣ ਭਵਿੱਖ ਬਾਰੇ ਫਿਕਰਮੰਦ ਨੇ। ਮੱਕੀ ਕੰਪਨੀ ਦੇ ਲੋਗੋ ਵਾਲੀ ਬੇਸਬਾਲ ਕੈਪ ਪਾਈ ਜਿਹੜੇ ਉਹ ਮੈਕਸਵੈਲ ਕਹਿੰਦੇ ਨੇ, ਮੈਂ ਥੋੜ੍ਹਾ ਜਿਹਾ ਚਿੰਤਤ ਹਾਂ। ਉਹਨਾਂ ਨੂੰ ਚਿੰਤਾ ਹੈ ਕਿ ਅਮਰੀਕੀ ਕਿਸਾਨ ਹੁਣ ਆਪਣੀ ਜਿੰਸ ਕੌਮਾਂਤਰੀ ਮੰਡੀਆਂ ਦੇ ਵਿੱਚ ਉਸ ਤਰ੍ਹਾਂ ਨਹੀਂ ਵੇਚ ਸਕਦੇ ਜਿਵੇਂ ਉਹ ਪਿਛਲੇ ਸਾਲਾਂ ਦੇ ਦੌਰਾਨ ਵੇਚ ਲੈਂਦੇ ਸਨ। ਇਹ ਸਥਿਤੀ ਰਾਸ਼ਟਰਪਤੀ ਟਰੰਪ ਦੀਆਂ ਟੈਰਿਫ ਨੀਤੀਆਂ ਦੇ ਕਾਰਨ ਪੈਦਾ ਹੋਈ ਹੈ। ਉਹ ਕਹਿੰਦੇ ਨੇ ਕਿ ਸਾਡੀਆਂ ਜਿੰਸਾਂ ਜਿਹੜੀਆਂ ਨੇ, ਫਸਲਾਂ ਤੇ ਮੌਸਮ ਬਹੁਤ ਵਧੀਆ ਨੇ, ਪਰ ਫਿਲਹਾਲ ਬਾਜ਼ਾਰ ਤੋਂ ਸਾਨੂੰ ਮਿਲਣ ਵਾਲਾ ਲਾਭ ਥੋੜ੍ਹਾ ਹੈ। ਇਸ ਦੇ ਨਾਲ ਕੁਝ ਕਿਸਾਨਾਂ ਦੇ ਉੱਤੇ ਦਬਾਅ ਪਵੇਗਾ। ਇਹ ਚਿੰਤਾ ਇਕੱਲੇ ਮੈਕਸਵੈਲ ਦੀ ਨਹੀਂ ਹੈ। ਅਮਰੀਕਾ ਦੇ ਚੀਨ ਦੇ ਨਾਲ ਵਿਗੜੇ ਆਰਥਿਕ ਰਿਸ਼ਤਿਆਂ ਦੇ ਕਾਰਨ ਅਮਰੀਕੀ ਕਿਸਾਨ ਸੰਗਠਨਾਂ ਦੇ ਮੁਤਾਬਕ ਅਮਰੀਕੀ ਕਿਸਾਨ ਇਸ ਸਾਲ ਵਿਆਪਕ ਤੰਗੀ ਦੇ ਵਿੱਚੋਂ ਲੰਘ ਰਹੇ ਨੇ। ਅਪ੍ਰੈਲ ਤੋਂ ਹੀ ਦੋਵਾਂ ਦੇਸ਼ਾਂ ਦਰਮਿਆਨ ਟ੍ਰੇਡ ਵਾਰ ਜਾਰੀ ਹੈ ਤੇ ਅਮਰੀਕੀ ਫਸਲਾਂ ਦੇ ਲਈ ਚੀਨੀ ਆਰਡਰਾਂ ਦੇ ਵਿੱਚ ਕਮੀ ਆਈ ਹੈ। ਅਰਥ ਸ਼ਾਸਤਰੀਆਂ ਦੇ ਮੁਤਾਬਕ ਇਸ ਵਾਰ ਦੀ ਮਾਰ ਅਮਰੀਕੀ ਕਿਸਾਨਾਂ ਨੂੰ ਪਈ ਹੈ। ਬਲੂਮਬਰਗ ਦੇ ਵੱਲੋਂ ਜੁਲਾਈ ਦੇ ਵਿੱਚ ਇਕੱਠੇ ਕੀਤੇ ਗਏ ਡਾਟਾ ਮੁਤਾਬਕ ਛੋਟੇ ਕਾਰੋਬਾਰੀ ਕਿਸਾਨਾਂ ਵੱਲੋਂ ਲਾਈਆਂ ਦੀਵਾਲੀਆ ਹੋਣ ਦੀਆਂ ਅਰਜ਼ੀਆਂ ਦੀ ਸੰਖਿਆ ਪਿਛਲੇ 5 ਸਾਲਾਂ ਦੇ ਵਿੱਚ ਸਭ ਤੋਂ ਜ਼ਿਆਦਾ ਨੇ। ਇਸ ਦੇ ਸਾਰੇ ਹੀ ਆਰਥਿਕ ਦਰਦ ਦੇ ਚੱਲਦਿਆਂ ਪੇਂਡੂ ਖੇਤਰ ਟਰੰਪ ਦੇ ਖਿਲਾਫ ਲਾਮਬੰਦ ਹੋ ਸਕਦੇ ਨੇ ਸਨ, ਪਰ ਅਜਿਹਾ ਹੋ ਰਿਹਾ ਨਜ਼ਰ ਨਹੀਂ ਆ ਰਿਹਾ। ਪਿਛਲੇ ਸਾਲ ਹੋਈਆਂ ਚੋਣਾਂ ਦੇ ਵਿੱਚ ਜਦੋਂ ਰਾਸ਼ਟਰਪਤੀ ਟਰੰਪ ਕਮਲਾ ਹੈਰਿਸ ਤੋਂ 40 ਪੁਆਇੰਟ ਦੇ ਨਾਲ ਜੇਤੂ ਰਹੇ ਸਨ, ਤਾਂ ਪੇਂਡੂ ਅਮਰੀਕੀ ਉਹਨਾਂ ਦਾ ਜਿਹੜਾ ਸਭ ਤੋਂ ਵਫਾਦਾਰ ਵੋਟਰ ਵਰਗ ਰਿਹਾ ਸੀ।
ਪਿਊ ਖੋਜ ਅਤੇ ਵਿਸ਼ਲੇਸ਼ਣ ਸੰਗਠਨ ਦੇ ਮੁਤਾਬਕ ਇਸ ਜਿੱਤ ਦੇ ਲਈ ਉਹਨਾਂ ਨੇ 2020 ਅਤੇ 2016 ਦੀ ਜਿੱਤ ਦੇ ਫਰਕ ਨੂੰ ਵੀ ਮਾਤ ਦੇ ਦਿੱਤੀ ਸੀ। ਚੋਣ ਮਾਹਰ ਜਿਹੜੇ ਨੇ, ਉਹਨਾਂ ਦੇ ਮੁਤਾਬਕ ਪੇਂਡੂ ਖੇਤਰਾਂ ਦੇ ਵਿੱਚ ਉਹ ਹਾਲੇ ਵੀ ਕਾਫੀ ਪਸੰਦ ਕੀਤੇ ਜਾਂਦੇ ਨੇ। ਮੈਕਸਵੈਲ ਦੇ ਮੁਤਾਬਕ ਆਪਣੀਆਂ ਆਰਥਿਕ ਪਰੇਸ਼ਾਨੀਆਂ ਦੇ ਬਾਵਜੂਦ ਵੀ ਉਹ ਟਰੰਪ ਦੇ ਨਾਲ ਨੇ। ਉਹ ਕਹਿੰਦੇ ਨੇ ਕਿ ਸਾਡੇ ਰਾਸ਼ਟਰਪਤੀ ਨੇ ਸਾਨੂੰ ਦੱਸਿਆ ਕਿ ਟੈਰਿਫਾਂ ਨੂੰ ਠੀਕ ਕਰਨ ਦੇ ਵਿੱਚ ਕੁਝ ਸਮਾਂ ਲੱਗੇਗਾ। ਆਖਰ ਕਿਉਂ ਇੰਨੇ ਸਾਰੇ ਅਮਰੀਕੀ ਕਿਸਾਨ ਆਰਥਿਕ ਤੌਰ ਦੇ ਉੱਤੇ ਨਪੀੜੇ ਜਾਣ ਦੇ ਬਾਵਜੂਦ ਵੀ ਰਾਸ਼ਟਰਪਤੀ ਟਰੰਪ ਦੇ ਨਾਲ ਨੇ, ਜਦ ਕਿ ਇਸ ਤੰਗੀ ਦੀ ਵਜ੍ਹਾ ਟਰੰਪ ਦੀ ਵਿਸ਼ੇਸ਼ ਨੀਤੀ ਮੰਨੇ ਜਾਂਦੇ ਟੈਰਿਫ ਹੀ ਦੱਸੀ ਗਈ ਹੈ। ਕਿਸਾਨ, ਵਪਾਰ ਅਤੇ ਵਿੱਤੀ ਸੰਕਟ। ਕਿਸਾਨ ਵਪਾਰ ਅਤੇ ਇਸ ਵਿੱਤੀ ਖਤਰੇ ਦੇ ਬਾਰੇ ਕੀ ਸੋਚਦਾ ਹੈ? ਇਸ ਸੰਬੰਧ ਦੇ ਵਿੱਚ ਜੇ ਤੁਸੀਂ ਪੇਂਡੂ ਅਮਰੀਕਾ ਦੀ ਰਾਏ ਜਾਣਨੀ ਚਾਹੁੰਦੇ ਹੋ ਤਾਂ ਉਹ ਆਇਓਵਾ ਰਾਜ ਦੀ ਕ੍ਰਿਸ਼ੀ ਮੇਲਾ ਇੱਕ ਚੰਗੀ ਸ਼ੁਰੂਆਤ ਹੋਵੇਗੀ। ਉੱਥੇ ਮੇਲਾ ਲੱਗਦਾ ਹੈ, ਮਤਲਬ ਕਿ ਕਿਸਾਨੀ ਮੇਲਾ। ਇਹ ਮੇਲਾ 10 ਦਿਨ ਚੱਲਦਾ ਹੈ ਤੇ 10 ਲੱਖ ਤੋਂ ਜ਼ਿਆਦਾ ਲੋਕ ਜਿਹੜੇ ਨੇ ਇਹਦੇ ਵਿੱਚ ਸ਼ਮੂਲੀਅਤ ਕਰਦੇ ਆ। ਇਸ ਮੇਲੇ ਦੇ ਵਿੱਚ ਕੈਂਡੀਆਂ, ਹੋਟ ਡਾਗਸ, ਗਰਮ ਕੁੱਤਾ, ਹੋਟ ਡੌਗ, ਪੁਰਾਣੇ ਟਰੈਕਟਰਾਂ ਦੀ ਪ੍ਰਦਰਸ਼ਨੀਆਂ ਤੇ ਸਭ ਤੋਂ ਵੱਡੇ ਜੰਗਲੀ ਸੂਰ ਦੇ ਲਈ ਮੁਕਾਬਲਾ ਤੇ ਤੀਲੇ ਵਾਲਾ ਹੋਟ ਡਾਗ ਵੀ ਹੁੰਦਾ ਹੈ, ਜਿਸ ਨੂੰ ਕੋਰਨ ਡਾਗ ਵੀ ਕਿਹਾ ਜਾਂਦਾ ਹੈ ਕਿਉਂਕਿ ਇਹ ਦੇਖਣ ਨੂੰ ਛੱਲੀ ਵਰਗਾ ਲੱਗਦਾ ਹੈ। ਪਿਛਲੇ ਮਹੀਨੇ ਇਸ ਮੇਲੇ ਦੇ ਵਿੱਚ BBC ਨੇ ਵੀ ਸ਼ਿਰਕਤ ਕੀਤੀ, ਪਰ ਇਸ ਵਾਰ ਉੱਥੇ ਚਰਚਾ ਦਾ ਵਿਸ਼ਾ ਟੈਰਿਫ ਸਨ। ਕਿਸਾਨ ਗਿੱਲ ਗੁਲਿਕਸਨ ਕਹਿੰਦੇ ਨੇ ਕਿ ਬਹੁਤ ਸਾਰੇ ਲੋਕਾਂ ਮੁਤਾਬਕ ਉਹ ਟਰੰਪ ਟੈਰਿਫ ਨੂੰ ਸੌਦੇਬਾਜ਼ੀ ਦੇ ਲਈ ਇੱਕ ਝੂਠ ਦੇ ਵਜੋਂ ਵਰਤ ਰਹੇ ਨੇ। ਗਿੱਲ ਦਾ ਜਿਹੜਾ ਦੱਖਣੀ ਡਕੋਟਾ ਦੇ ਵਿੱਚ ਇੱਕ ਖੇਤ ਹੈ, ਇਹ ਗੋਰਾ ਗਿੱਲ ਹੈ ਜੀ, ਆਪਣਾ ਪੰਜਾਬੀ ਗਿੱਲ ਨਹੀਂ ਹੈ, ਕਿਉਂਕਿ ਗੋਰਿਆਂ ਦੇ ਵਿੱਚ ਵੀ ਬਹੁਤ ਸਾਰੇ ਨੇ ਐਸੇ ਜਿਨ੍ਹਾਂ ਦਾ ਗੋਤ ਗਿੱਲ ਹੈ ਜੀ, ਜਾਂ ਪਿੱਛੇ ਨਿਕਨੇਮ ਗਿੱਲ ਹੈ ਜਾਂ ਪੈ ਜਾਂਦਾ ਜੀ। ਇੱਕ ਖੇਤੀਬਾੜੀ ਰਸਾਲੇ ਦਾ ਸੰਪਾਦਨ ਵੀ ਕਰਦੇ ਨੇ ਉਹ ਗਿੱਲ ਜਿਹੜੇ ਨੇ। ਗਿੱਲ ਦਾ ਦੱਖਣੀ ਡਕੋਟਾ ਦੇ ਵਿੱਚ ਇੱਕ ਖੇਤ ਹੈ, ਉਹ ਸੰਪਾਦਕੀ ਵੀ ਕਰਦੇ ਆ। ਪਰ ਮੈਂ ਕਹਿ ਸਕਦਾ ਹਾਂ, ਕਹਿੰਦੇ ਕਿ ਇਤਿਹਾਸ ਸਾਬਤ ਕਰਦਾ ਹੈ ਕਿ ਟੈਰਿਫਾਂ ਦਾ ਅੰਤ ਚੰਗਾ ਨਹੀਂ ਰਿਹਾ। ਅਪ੍ਰੈਲ ਦੇ ਵਿੱਚ ਲਿਬਰੇਸ਼ਨ ਦਿਹਾੜੇ ਦੇ ਵਜੋਂ ਮਨਾਏ ਗਏ ਦਿਨ ਟਰੰਪ ਨੇ ਜ਼ਿਆਦਾਤਰ ਦੁਨੀਆ ਦੇ ਉੱਤੇ ਬਹੁਤ ਉੱਚੇ ਟੈਰਿਫ ਲਾਗੂ ਕੀਤੇ। ਇਸ ਦੇ ਵਿੱਚ ਚੀਨ ਦੇ ਉੱਤੇ ਲਾਏ ਗਏ 145% ਟੈਰਿਫ ਵੀ ਸ਼ਾਮਲ ਸਨ। ਬਦਲੇ ਦੇ ਵਿੱਚ ਚੀਨ ਨੇ ਵੀ ਅਮਰੀਕੀ ਵਸਤਾਂ ਦੇ ਉੱਤੇ 125% ਟੈਰਿਫ ਲਾ ਦਿੱਤਾ। ਇਸ ਦੀ ਅਮਰੀਕੀ ਮਿਡ ਵੈਸਟ ਦੇ ਕਿਸਾਨਾਂ ਉੱਤੇ ਤਕੜੀ ਜਿਹੜੀ ਮਾਰ ਪਈ ਹੈ। ਮਿਡ ਵੈਸਟ ਦੇ ਬਹੁਤੇ ਕਿਸਾਨ ਆਪਣੀ ਮੱਕੀ ਚੀਨ ਨੂੰ ਵੇਚਦੇ ਨੇ। ਪਿਛਲੇ ਸਾਲ ਚੀਨੀ ਕੰਪਨੀਆਂ ਨੇ ਪਸ਼ੂਆਂ ਦੇ ਚਾਰੇ ਦੇ ਲਈ 12.7 ਬਿਲੀਅਨ ਡਾਲਰ ਦੀ ਸੋਇਆਬੀਨ ਅਮਰੀਕਾ ਤੋਂ ਖਰੀਦੀ ਸੀ। ਸਤੰਬਰ ਮੱਕੀ ਦੀ ਵਾਢੀ ਦਾ ਸੀਜ਼ਨ ਹੁੰਦਾ ਹੈ। ਅਮਰੀਕੀ ਸੋਇਆਬੀਨ ਐਸੋਸੀਏਸ਼ਨ ASA ਨੇ ਮੁਤਾਬਕ ਚੀਨ ਤੋਂ ਮਿਲਣ ਵਾਲੇ ਸੋਇਆਬੀਨ ਦੇ ਆਰਡਰ ਸਾਲ ਦੇ ਇਸ ਸਮੇਂ ਤੱਕ ਮਿਲ ਜਾਣ ਵਾਲੇ ਔਸਤ ਆਰਡਰਾਂ ਤੋਂ ਬਹੁਤ ਥੋੜ੍ਹੇ ਨੇ।
ਕੋਰਨੈਲ ਯੂਨੀਵਰਸਿਟੀ ਦੇ ਵਿੱਚ ਖੇਤੀ ਆਰਥਿਕਤਾ ਦੇ ਪ੍ਰੋਫੈਸਰ ਕ੍ਰਿਸਟੋਫਰ ਵੁਲਫ ਦੇ ਮੁਤਾਬਕ ਟੈਰਿਫ ਆਪਣੇ ਐਲਾਨ ਦੇ ਸਮੇਂ ਤੋਂ ਹੀ ਨਾਟਕੀ ਰੂਪ ਦੇ ਵਿੱਚ ਉੱਪਰ ਹੇਠਾਂ ਜਿਹੜਾ ਹੁੰਦੇ ਰਹੇ ਨੇ। ਇਹ ਬੇਯਕੀਨੀ ਕਿਸਾਨਾਂ ਦੇ ਲਈ ਜਿਹੜਾ ਕਠੋਰ ਸਾਬਤ ਹੋ ਰਹੇ ਨੇ। ਚੀਨ ਇੰਨਾ ਵੱਡਾ ਹੈ ਕਿ ਜਦੋਂ ਉਹ ਵਸਤਾਂ ਖਰੀਦਦੇ ਨੇ ਤਾਂ ਵੀ ਫਰਕ ਪੈਂਦਾ ਹੈ ਤੇ ਜਦੋਂ ਨਹੀਂ ਤਾਂ ਵੀ ਉਹਦੇ ਉੱਤੇ ਫਰਕ ਪੈਂਦਾ ਹੈ। ਕੈਨੇਡਾ ਦੇ ਨਾਲ ਵਪਾਰਕ ਝਗੜਿਆਂ ਦੇ ਕਾਰਨ ਉਸਨੇ ਪੋਟਾਸ਼ ਜਿਹੜੀ ਹੈ ਜਿਹੜਾ ਮਹਿੰਗਾ ਕਰ ਦਿੱਤਾ, ਜਿਹੜੀਆਂ ਖਾਦਾਂ ਬਣਦੀਆਂ ਨੇ ਪੈਂਦੀਆਂ ਨੇ ਖੇਤਾਂ 'ਚ, ਪੋਟਾਸ਼ੀਅਮ ਜਿਹੜੀ ਆ ਉਹ ਪਾਉਂਦੇ ਆ, ਜਿਸ ਦੇ ਕਾਰਨ ਖਾਦਾਂ ਦੀਆਂ ਕੀਮਤਾਂ ਦੇ ਵਿੱਚ ਤੇਜ਼ ਵਾਧਾ ਹੋ ਗਿਆ। ਪੋਟਾਸ਼ ਜਿਹੜਾ ਹੈ ਕੈਨੇਡਾ ਤੋਂ ਮੰਗਾਇਆ ਜਾਣ ਵਾਲਾ ਇੱਕ ਲੂਣ ਹੈ, ਜਿਸ ਦੀ ਵਰਤੋਂ ਅਮਰੀਕੀ ਕਿਸਾਨ ਖਾਦ ਦੇ ਵਜੋਂ ਕਰਦੇ ਆ। ਮੋਂਟਾਨਾ ਤੋਂ ਸਾਬਕਾ ਡੈਮੋਕਰੇਟ ਸੈਨੇਟਰ ਨੇ ਜੌਨ ਟੈਸਟਰ, ਜੋ ਕਿ ਤੀਜੀ ਪੀੜ੍ਹੀ ਦੇ ਕਿਸਾਨ ਵੀ ਨੇ, ਉਹਨਾਂ ਨੇ ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਇੱਕ ਅਮਰੀਕੀ ਖਬਰ ਚੈਨਲ ਨੂੰ ਦੱਸਿਆ ਕਿ ਰਾਸ਼ਟਰਪਤੀ ਦੇ ਵੱਲੋਂ ਲਾਏ ਟੈਰਿਫਾਂ ਨੇ ਸਾਡੀ ਸਪਲਾਈ ਚੇਨ ਜਿਹੜੀ ਹੈ ਤੋੜ ਕੇ ਰੱਖ ਦਿੱਤੀ ਹੈ। ਇਸ ਨੇ ਖੇਤੀ ਉਪਕਰਨ ਮਹਿੰਗੇ ਕਰ ਦਿੱਤੇ ਨੇ ਤੇ ਟ੍ਰੇਡ ਅਤੇ ਟੈਰਿਫਾਂ ਦੇ ਕਾਰਨ ਬਹੁਤ ਸਾਰੇ ਗਾਹਕਾਂ ਨੇ ਅਮਰੀਕਾ ਨੂੰ ਛੱਡ ਦਿੱਤਾ ਹੈ। ਉਹਨਾਂ ਨੇ ਦੱਸਿਆ ਕਿ ਅੱਗੇ ਨਵੇਂ ਕਿਸਾਨ, ਉਹ ਨੌਜਵਾਨ ਕਿਸਾਨ ਜਿਨ੍ਹਾਂ ਨੇ ਇਸ ਤਰ੍ਹਾਂ ਦੇ ਸਮੇਂ ਦੇ ਲਈ ਪੈਸੇ ਨਹੀਂ ਜੋੜੇ ਨੇ, ਉਹਨਾਂ ਨੂੰ ਮੁਸ਼ਕਲ ਹੋਵੇਗੀ ਤੇ ਉਹਨਾਂ ਦੇ ਵਿੱਚ ਕਈਆਂ ਦਾ ਦੀਵਾਲੀਆ ਵੀ ਜਿਹੜਾ ਨਿਕਲ ਜਾਵੇਗਾ। ਅਤੇ ਜੇ ਕਹਿੰਦੇ ਇਹ ਇਸੇ ਤਰ੍ਹਾਂ ਚੱਲਦਾ ਰਿਹਾ ਅੱਗੇ ਵੀ, ਤਾਂ ਮੇਰੇ ਵਰਗੇ ਵੀ ਕਈ ਲੋਕ ਜਿਹੜੇ ਨੇ ਦੀਵਾਲੀਏ ਹੋ ਜਾਣਗੇ। ਅਮਰੀਕੀ ਕਿਸਾਨ ਪਹਿਲਾਂ ਹੀ ਤੰਗੀ ਦੇ ਸ਼ਿਕਾਰ ਨੇ। ਚੈਰਿਟੀ ਸੰਸਥਾ ਨੈਸ਼ਨਲ ਰੂਰਲ ਹੈਲਥ ਐਸੋਸੀਏਸ਼ਨ ਦੇ ਇੱਕ ਖੋਜ ਪਰਚੇ ਦੇ ਮੁਤਾਬਕ ਉਹਨਾਂ ਦੇ ਖੁਦਕੁਸ਼ੀ ਦੇ ਨਾਲ ਮਰਨ ਦੀ ਸੰਭਾਵਨਾ ਔਸਤ ਦੇ ਨਾਲੋਂ 3 ਗੁਣਾ ਜ਼ਿਆਦਾ ਹੈ। ਮਤਲਬ ਕਿ ਇਕੱਲਾ ਆਪਣਾ ਇੰਡੀਆ ਦਾ ਕਿਸਾਨ ਹੀ ਨਹੀਂ ਖੁਦਕੁਸ਼ੀ ਕਰਦਾ, ਅਮਰੀਕਾ ਦਾ ਵੀ ਕਰਦਾ ਹੈ। ਸੰਸਥਾ ਨੇ ਟਰੰਪ ਦੇ ਕਾਰਜ ਦੇ ਕਾਲ ਤੋਂ ਜਿਹੜਾ ਪੂਰਬਲੇ ਸਮੇਂ ਦਾ ਜਿਹੜਾ ਵਿਸ਼ਲੇਸ਼ਣ ਵੀ ਕੀਤਾ। ਵਾਈਟ ਹਾਊਸ ਨੂੰ ਲਿਖੇ ਇੱਕ ਪੱਤਰ ਦੇ ਵਿੱਚ ਅਮਰੀਕੀ ਸੋਇਆਬੀਨ ਐਸੋਸੀਏਸ਼ਨ ਦੇ ਪ੍ਰਧਾਨ ਸਲੈਬ ਰਾਗਲੈਂਡ ਨੇ ਖਤਰੇ ਦੀ ਖੇਤੀ ਖਤਰੇ ਦੀ ਕਗਾਰ ਦੇ ਬਾਰੇ ਚੇਤਾਵਨੀ ਦਿੱਤੀ ਹੈ। ਅਮਰੀਕਾ ਦੇ ਸੋਇਆਬੀਨ ਕਿਸਾਨ ਵਪਾਰਕ ਤੇ ਵਿੱਤੀ ਖਤਰੇ ਦੀ ਕਗਾਰ ਦੇ ਉੱਤੇ ਖੜ੍ਹੇ ਨੇ। ਟਰੰਪ ਕਹਿੰਦੇ ਸਾਡੇ ਕਿਸਾਨਾਂ ਦੇ ਲਈ ਇਹ ਬਹੁਤ ਵਧੀਆ ਸਮਾਂ ਹੋਵੇਗਾ। ਟਰੰਪ ਕਹਿੰਦੇ ਨੇ ਰਾਸ਼ਟਰਪਤੀ ਟਰੰਪ ਦੇ ਹਮਾਇਤੀ ਦਾਅਵਾ ਕਰ ਰਹੇ ਨੇ ਕਿ ਟੈਰਿਫ ਲੰਬੇ ਸਮੇਂ ਵਿੱਚ ਅਮਰੀਕੀ ਕਿਸਾਨਾਂ ਦੇ ਲਈ ਲਾਹੇਵੰਦ ਸਾਬਤ ਹੋਣਗੇ। ਇਹ ਚੀਨ ਵਰਗੇ ਦੇਸ਼ਾਂ ਨੂੰ ਅਮਰੀਕਾ ਦੇ ਨਾਲ ਨਵੇਂ ਖੇਤੀਬਾੜੀ ਸਮਝੌਤੇ ਦੇ ਲਈ ਮਜਬੂਰ ਕਰਨਗੇ। ਹਮਾਇਤੀ ਕੁਝ ਹੋਰ ਵੀ ਨੁਕਤੇ ਦੱਸਦੇ ਨੇ ਜਿਨ੍ਹਾਂ ਦੇ ਰਾਹੀਂ ਵਾਈਟ ਹਾਊਸ ਨੇ ਕਿਸਾਨਾਂ ਦੀ ਮਦਦ ਕੀਤੀ ਹੈ। ਟਰੰਪ ਦੇ ਟੈਕਸ ਅਤੇ ਖਰਚਾ ਬਿੱਲ ਦੇ ਰਾਹੀਂ ਉਹਨਾਂ ਦੇ ਪ੍ਰਸ਼ਾਸਨ ਨੇ ਕਿਸਾਨਾਂ ਦੇ ਲਈ ਸਬਸਿਡੀਆਂ ਦੇ ਵਿੱਚ $60 ਬਿਲੀਅਨ ਤੇ ਸੰਘੀ ਫਸਲ ਬੀਮੇ ਦੇ ਲਈ ਰਾਸ਼ੀ ਦੇ ਵਿੱਚ ਵੀ ਵਾਧਾ ਕੀਤਾ ਹੈ।
ਅਪ੍ਰੈਲ 2025 ਵਿੱਚ ਜਿਹੜਾ ਕਾਂਗਰਸ ਦੇ ਵਿੱਚ ਆਪਣੇ ਸਾਲਾਨਾ ਸੰਬੋਧਨ ਦੇ ਦੌਰਾਨ ਰਾਸ਼ਟਰਪਤੀ ਟਰੰਪ ਨੇ ਕਿਸਾਨਾਂ ਨੂੰ ਟੈਰਿਫ ਦੇ ਬਾਅਦ ਥੋੜ੍ਹੇ ਜਿਹੇ ਸਮਾਯੋਜਨ ਦੀ ਜਿਹੜੀ ਮਿਆਦ ਬਾਰੇ ਚੇਤਾਵਨੀ ਦਿੱਤੀ ਸੀ। ਉਹਨਾਂ ਨੇ ਕਿਹਾ ਸੀ ਕਿ ਸਾਡੇ ਕਿਸਾਨਾਂ ਦੇ ਲਈ ਇਹ ਬਹੁਤ ਵਧੀਆ ਸਮਾਂ ਹੋਵੇਗਾ, ਸਾਡੇ ਕਿਸਾਨਾਂ ਨੂੰ ਬਹੁਤ ਮਜ਼ਾ ਆਉਣ ਵਾਲਾ ਹੈ, ਮੈਂ ਤੁਹਾਨੂੰ ਪਿਆਰ ਕਰਦਾ ਹਾਂ, ਕਹਿੰਦਾ ਟਰੰਪ ਆਪਣੇ ਅਮਰੀਕਨ ਕਿਸਾਨਾਂ ਨੂੰ ਕਹਿੰਦਾ ਹੈ। ਖੇਤੀਬਾੜੀ ਕਰ ਵਿਭਾਗ ਦੇ ਕਮਿਸ਼ਨਰ ਸਿੰਡ ਮਿਲਰ ਉਹਨਾਂ ਲੋਕਾਂ ਦੇ ਵਿੱਚੋਂ ਨੇ ਜਿਨ੍ਹਾਂ ਨੇ ਟਰੰਪ ਦੀ ਮਹੱਤਵਪੂਰਨ ਸਮਰਥਨ ਲਈ ਪ੍ਰਸ਼ੰਸਾ ਕੀਤੀ ਸੀ। ਇਸੇ ਸਾਲ ਜਾਰੀ ਇੱਕ ਬਿਆਨ ਦੇ ਵਿੱਚ ਉਹਨਾਂ ਨੇ ਕਿਹਾ, ਆਖਰਕਾਰ ਸਾਡੇ ਕੋਲ ਅਜਿਹਾ ਪ੍ਰਸ਼ਾਸਨ ਹੈ ਜੋ ਕਿਸਾਨਾਂ ਤੇ ਪਸ਼ੂ ਪਾਲਕਾਂ ਨੂੰ ਪਹਿਲ ਦੇ ਰਿਹਾ ਹੈ ਤੇ ਉਹਨਾਂ ਨੇ ਕਿਸਾਨਾਂ ਦੀ ਵਕਾਲਤ ਕਰਦੇ ਨੇ ਕਿਹਾ ਹੈ, ਚੀਨ ਨੂੰ ਚੁਣੌਤੀ ਦਿੰਦੇ ਨੇ ਤੇ ਯਕੀਨੀ ਬਣਾਉਂਦੇ ਨੇ ਕਿ ਅਮਰੀਕੀ ਕਿਸਾਨਾਂ ਦੇ ਨਾਲ ਸਹੀ ਵਿਹਾਰ ਹੋਵੇਗਾ। ਪਰਡਿਊ ਯੂਨੀਵਰਸਿਟੀ ਦੇ ਖੇਤੀਬਾੜੀ ਅਰਥ ਸ਼ਾਸਤਰ ਦੇ ਪ੍ਰੋਫੈਸਰ ਮਾਈਕਲ ਲੈਗੇਮੀਅਰ ਦੇ ਮੁਤਾਬਕ ਰਾਸ਼ਟਰਪਤੀ ਦੀ ਟੈਰਿਫ ਰਣਨੀਤੀ ਆਖਰ ਨੂੰ ਕੰਮ ਕਰ ਵੀ ਸਕਦੀ ਹੈ ਕਹਿੰਦੇ, ਪਰ ਕਹਿੰਦੇ ਉਹਨਾਂ ਨੂੰ ਚਿੰਤਾ ਹੈ ਕਿ ਇਹ ਬੇਯਕੀਨੀ ਦੂਰ ਜਿਹੜੀ ਹੈ ਰੂਸੀ ਨੁਕਸਾਨ ਜਿਹੜਾ ਰੂਸੀਆਂ ਦਾ ਜਿਹੜਾ ਮਸਲਾ ਚੱਲ ਰਿਹਾ, ਲੇਕਿਨ ਉਹਨਾਂ ਨੂੰ ਚਿੰਤਾ ਹੈ ਕਿ ਇਹ ਬੇਯਕੀਨੀ ਦੂਰ ਰੂਸੀ ਨੁਕਸਾਨ ਪਹੁੰਚਾ ਰਹੀ ਹੈ। ਤੁਹਾਡੇ ਕਾਰੋਬਾਰੀ ਜਿਹੜੇ ਨੇ ਹਿੱਸੇਦਾਰ ਨੂੰ ਨਹੀਂ ਪਤਾ ਕਿ ਅਗਲੇ ਸਾਲ ਤੁਹਾਡੀ ਕੀ ਸਥਿਤੀ ਹੋਵੇਗੀ। ਇੱਦਾਂ ਲੱਗ ਰਿਹਾ ਕਿ ਅਸੀਂ ਗੋਲ ਵਾਲੇ ਪੋਲ ਹਿਲਾ ਰਹੇ ਹਾਂ, ਜਿਨ੍ਹਾਂ ਦੇ ਵਿੱਚ ਆਪਾਂ ਗੋਲ ਕਰੀਦਾ, ਜੋ ਕਿ ਇੱਕ ਸਮੱਸਿਆ ਹੈ। ਟੈਰਿਫ ਸਾਨੂੰ ਦੁਬਾਰਾ ਮਹਾਨ ਬਣਾਉਣਗੇ, ਇਹ ਦਾਅਵਾ ਕੀਤਾ ਜਾ ਰਿਹਾ। ਅਮਰੀਕੀ ਸਿਆਸਤ ਦੀ ਪੁਰਾਣੀ ਕਹਾਵਤ ਹੈ ਕਿ ਜਿਹੜੇ ਸਿਆਸਤਦਾਨ ਲੋਕਾਂ ਦੇ ਵਿੱਤ ਨੂੰ ਨੁਕਸਾਨ ਪਹੁੰਚਾਉਂਦੇ ਲੱਗਦੇ ਨੇ, ਲੋਕ ਉਹਨਾਂ ਦੇ ਖਿਲਾਫ ਹੋ ਜਾਂਦੇ ਆ। ਫਿਰ ਵੀ ਜਿਨ੍ਹਾਂ ਪੇਂਡੂ ਅਮਰੀਕੀਆਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ, ਮਜ਼ਬੂਤੀ ਦੇ ਨਾਲ ਟਰੰਪ ਦੇ ਨਾਲ ਖੜ੍ਹੇ ਨੇ। ਮਾਹਿਰਾਂ ਦਾ ਕਹਿਣਾ ਕਿ ਉਹਨਾਂ ਨੂੰ ਪਿਛਲੇ ਇੱਕ ਸਾਲ ਦੇ ਦੌਰਾਨ ਪੇਂਡੂ ਵੋਟਰਾਂ ਦੀ ਹਮਾਇਤ ਵਿੱਚ ਕਿਸੇ ਸਾਰਥਕ ਤਬਦੀਲੀ ਦੇ ਸਬੂਤ ਨਹੀਂ ਮਿਲੇ। ਪੀਓ ਦੇ ਪਿਛਲੇ ਮਹੀਨੇ ਦੇ ਇੱਕ ਸਰਵੇਖਣ ਦੇ ਮੁਤਾਬਕ 53% ਪੇਂਡੂ ਅਮਰੀਕੀ ਰਾਸ਼ਟਰਪਤੀ ਟਰੰਪ ਦੇ ਕੰਮਕਾਜ ਦੇ ਨਾਲ ਸਹਿਮਤ ਨੇ। ਇਹ ਅੰਕੜਾ ਸਮੁੱਚੇ ਦੇਸ਼ ਦੇ 38% ਅੰਕੜੇ ਦੇ ਨਾਲੋਂ ਕਿਤੇ ਜ਼ਿਆਦਾ ਹੈ, ਕਿਉਂਕਿ ਉੱਥੇ ਵੀ ਧਰਮ ਦਾ ਪੱਤਾ ਚੱਲਦਾ ਹੈ ਤੇ ਜਿਹੜੇ ਲੋਕ ਕਹਿ ਸਕਦੇ ਆ ਥੋੜ੍ਹਾ ਬਹੁਤਾ ਵਿਚਾਰ ਉੱਦਾਂ ਦੇ ਰੱਖਦੇ ਨੇ ਤਾਂ ਹੀ ਟਰੰਪ ਦੇ ਨਾਲ ਖੜ੍ਹੇ ਨੇ। ਹਾਲਾਂਕਿ ਐਕਟਿਵ ਵੋਟ ਦੇ ਇਸੇ ਮਹੀਨੇ ਦੇ ਇੱਕ ਸਰਵੇਖਣ ਦੇ ਵਿੱਚ ਦੇਖਿਆ ਗਿਆ ਕਿ ਪੇਂਡੂ ਵੋਟਰਾਂ ਦੇ ਵਿੱਚ ਟਰੰਪ ਦੇ ਨਾਲ ਸਹਿਮਤੀ ਅਗਸਤ ਦੀ ਜਿਹੜੀ ਹੈ 59% ਤੋਂ ਘਟ ਕੇ ਸਤੰਬਰ ਦੇ ਵਿੱਚ 54 ਹੋ ਗਈ ਫੀਸਦ ਹੋ ਗਈ। ਵਿਸ਼ਲੇਸ਼ਕ ਇਹਨਾਂ ਸਰਵੇਖਣਾਂ ਦੇ ਵਿੱਚ ਸ਼ਾਮਲ ਕੀਤੇ ਗਏ ਵੋਟਰਾਂ ਦੀ ਨਿਗੂਣੀ ਸੰਖਿਆ ਦੇ ਕਾਰਨ ਇਹਨਾਂ ਤਬਦੀਲੀਆਂ ਦੇ ਵੱਲ ਬਹੁਤਾ ਧਿਆਨ ਨਾ ਦੇਣ ਦੀ ਸਲਾਹ ਦਿੰਦੇ ਨੇ। ਮਾਈਕਲ ਸ਼ੈਫਰਡ ਮਿਸ਼ੀਗਨ ਯੂਨੀਵਰਸਿਟੀ ਦੇ ਵਿੱਚ ਆਪਣੇ ਔਜਲਾ ਸਾਹਿਬ ਦੀ ਮਿਸ਼ੀਗਨ ਯੂਨੀਵਰਸਿਟੀ ਦੇ ਵਿੱਚ ਰਾਜਨੀਤੀ ਸ਼ਾਸਤਰ ਦੇ ਪ੍ਰੋਫੈਸਰ ਨੇ, ਜੋ ਕਿ ਪੇਂਡੂ ਰਾਜਨੀਤੀ ਦੇ ਉੱਤੇ ਧਿਆਨ ਕੇਂਦਰਿਤ ਕਰਦੇ ਹੈ। ਉਹ ਦੱਸਦੇ ਨੇ, ਜੋ ਡਾਟਾ ਮੈਂ ਦੇਖਿਆ ਉਹ ਦਰਸਾਉਂਦਾ ਹੈ ਕਿ ਪੇਂਡੂ ਅਮਰੀਕਾ ਦੇ ਵਿੱਚ ਟਰੰਪ ਨੂੰ ਅਜੇ ਵੀ ਵਿਆਪਕ ਹਮਾਇਤ ਜਿਹੜੀ ਹਾਸਲ ਹੈ।
ਲੋਕ ਪਿੱਛੇ ਨਹੀਂ ਹਟੇ ਉਹਦੇ ਤੋਂ। ਮੇਲੇ ਦੇ ਵਿੱਚ ਪਹੁੰਚੇ ਕੁਝ ਕਿਸਾਨਾਂ ਦੇ ਲਈ ਇਸ ਦੀ ਵਿਆਖਿਆ ਬੜੀ ਸਰਲ ਹੈ। ਜਦੋਂ ਅਮਰੀਕੀ ਰਾਸ਼ਟਰਪਤੀ ਉਹਨਾਂ ਨੂੰ ਕਹਿੰਦੇ ਨੇ ਕਿ ਟੈਰਿਫ ਲੰਬੇ ਸਮੇਂ ਦੇ ਵਿੱਚ ਉਹਨਾਂ ਦੇ ਲਈ ਲਾਹੇਵੰਦ ਸਾਬਤ ਹੋਣਗੇ, ਤਾਂ ਉਹ ਯਕੀਨ ਕਰ ਲੈਂਦੇ ਨੇ। ਆਇਓਵਾ ਤੋਂ ਜਿਹੜਾ ਇੱਕ ਡੇਅਰੀ ਕਿਸਾਨ ਹੈ, ਚੀਜ਼ ਉਤਪਾਦਕ ਤੇ ਜੌਨ ਮੈਕਸਵੈਲ ਕਹਿੰਦੇ ਨੇ, ਅਸੀਂ ਸੋਚਦੇ ਹਾਂ ਕਿ ਟੈਰਿਫ ਸਾਨੂੰ ਫਿਰ ਤੋਂ ਮਹਾਨ ਬਣਾਉਣਗੇ। ਅਸੀਂ ਚੀਨ ਨੂੰ ਬਹੁਤ ਜ਼ਿਆਦਾ ਦੇ ਰਹੇ ਸੀ ਪਹਿਲਾਂ ਹੀ, ਤੇ ਜਦੋਂ ਅਸੀਂ ਉਹਨਾਂ ਨੂੰ ਵੇਚਦੇ ਸੀ ਤਾਂ ਟੈਰਿਫ ਭਰਦੇ ਸੀ। ਆਓ ਇਸ ਨੂੰ ਸਹੀ ਕਰੀਏ ਆਪਾਂ। ਜੋ ਹਾਲ ਇੱਕ ਲਈ ਹੈ ਉਹੀ ਦੂਜੇ ਲਈ ਵੀ ਹੈ। ਕਹਿੰਦੇ ਜੇ ਸਾਡੇ ਉੱਤੇ ਇਹ ਜਿਹੜੀ ਬਣੀ ਹੋਈ ਹੈ ਚੀਜ਼ ਗੱਲਬਾਤ, ਤਾਂ ਉਹ ਵੀ ਇਸੇ ਜਿਹੜੀ ਹੈ ਸਥਿਤੀ ਦੇ ਵਿੱਚ ਘੁਲ ਰਹੇ ਹੈ। ਕੁਝ ਨੂੰ ਇਹ ਵੀ ਉਮੀਦ ਹੋ ਸਕਦੀ ਹੈ ਕਿ ਸ਼ਾਇਦ ਟਰੰਪ ਕਿਸਾਨਾਂ ਨੂੰ ਕੋਈ ਰਾਹਤ ਦੇ ਦੇਣ। ਟਰੰਪ ਦੇ ਪਹਿਲੇ ਕਾਰਜਕਾਲ ਦੇ ਦੌਰਾਨ ਉਹਨਾਂ ਨੇ ਚੀਨ ਦੇ ਨਾਲ ਟੈਰਿਫ ਝਗੜੇ ਦੇ ਦੌਰਾਨ ਕਿਸਾਨਾਂ ਨੂੰ $28 ਬਿਲੀਅਨ ਦੀ ਰਾਹਤ ਦਿੱਤੀ ਸੀ। ਕੋਲਬੀ ਕਾਲਜ ਦੇ ਵਿੱਚ ਰਾਜਨੀਤੀ ਦੇ ਪ੍ਰੋਫੈਸਰ ਤੇ ਦੀ ਰੂਰਲ ਵੋਟਰ ਦੇ ਲੇਖਕ ਨੇ ਨਿਕੋਲਸ ਜੈਕਬਸ ਮੁਤਾਬਕ ਇਸ ਤਰ੍ਹਾਂ ਦੀ ਚੋਣਵੀਂ ਇਲਜ਼ਾਮ ਤਰਾਸ਼ੀ ਪਿੱਛੇ ਕੋਈ ਡੂੰਘਾ ਕਾਰਨ ਹੈ। ਕਿਸੇ ਬਾਹਰੀ ਵਿਅਕਤੀ ਦੇ ਲਈ ਇਹ ਪੁੱਛਣਾ ਆਸਾਨ ਹੈ ਕਿ ਅਸੀਂ ਅਜੇ ਤੱਕ ਵੀ ਇਸ ਬੰਦੇ ਦੇ ਨਾਲ ਕਿਉਂ ਖੜ੍ਹੇ ਹਾਂ, ਪਰ ਤੁਹਾਨੂੰ ਸਮਝਣਾ ਪਵੇਗਾ ਕਿ ਪੂਰੇ ਪੇਂਡੂ ਅਮਰੀਕਾ ਦਾ ਰਿਪਬਲਿਕਨਾਂ ਦੇ ਵੱਲ ਝੁਕਾਅ ਟਰੰਪ ਤੋਂ ਬਹੁਤ ਪਹਿਲਾਂ ਦਾ ਹੈ। ਉਹ ਕਹਿੰਦੇ ਨੇ ਕਿ 1980 ਦੇ ਦਹਾਕੇ ਦੇ ਸ਼ੁਰੂ ਦੇ ਵਿੱਚ ਜਦੋਂ ਸ਼ਹਿਰ ਵਿਸ਼ਵੀਕਰਨ ਅਤੇ ਤਕਨੀਕੀ ਬਦਲਾਅ ਤੋਂ ਲਾਭ ਉਠਾ ਰਹੇ ਸਨ, ਤਾਂ ਪੇਂਡੂ ਅਮਰੀਕੀਆਂ ਨੇ ਅਲਹੀਦਗੀ ਅਤੇ ਪਿੱਛੇ ਰਹਿ ਗਏ ਮਹਿਸੂਸ ਕਰਨਾ ਜਿਹੜਾ ਸ਼ੁਰੂ ਕਰ ਦਿੱਤਾ ਸੀ ਕਿ ਅਸੀਂ ਪਿੱਛੇ ਰਹਿ ਗਏ ਹਾਂ, ਕਿਉਂਕਿ ਸ਼ਹਿਰੀਕਰਨ ਹੋ ਗਿਆ ਜੀ। ਫਿਰ ਸਾਂਝੇ ਦੁੱਖ ਅਤੇ ਸ਼ਹਿਰੀ ਲਿਬਰਲਾਂ ਦੇ ਜਿਹੜਾ ਵਿਰੋਧ ਦੇ ਵਿੱਚੋਂ ਪੇਂਡੂ ਪਛਾਣ ਦਾ ਵਿਕਾਸ ਹੋਇਆ। ਰਿਪਬਲਿਕਨ ਉਹਨਾਂ ਨੂੰ ਆਪਣੇ ਕੁਦਰਤੀ ਨਾਇਕਾਂ ਦੇ ਵਰਗੇ ਲੱਗੇ, ਜਦੋਂ ਕਿ ਉਹਨਾਂ ਦਾ ਕਹਿਣਾ ਹੈ ਕਿ ਡੈਮੋਕਰੇਟਸ ਇੱਕ ਉੱਚ ਵਰਗੀ ਟੈਕਨੋਕਰੇਟਰਾਂ ਤੇ ਅਤੀ ਪੜ੍ਹੇ ਲਿਖੇ ਤੇ ਸ਼ਹਿਰੀਆਂ ਦੀ ਪਾਰਟੀ ਬਣ ਗਈ ਹੈ। ਆਇਓਵਾ ਦੇ ਡੇਵਨਪੋਰਟ ਤੋਂ ਇੱਕ ਡੇਅਰੀ ਕਿਸਾਨ ਨੇ ਜੋਆਨ ਮੈਕਸਵੈਲ ਕਹਿੰਦੇ ਨੇ ਕਿ ਉਹਨਾਂ ਦੇ ਇਲਾਕੇ ਨੂੰ ਅਕਸਰ ਅਜਿਹਾ ਇਲਾਕਾ ਸਮਝਿਆ ਜਾਂਦਾ ਹੈ ਜਿਸ ਤੋਂ ਪੁਲ ਨਾਲ ਉੱਪਰੋਂ ਦੀ ਲੰਘ ਜਾਈਦਾ ਹੈ। ਮਤਲਬ ਕਿ ਉਹ ਇਲਾਕਾ ਇੱਦਾਂ ਦਾ ਕਿ ਹੋਰ ਜਿਹੜਾ ਇਲਾਕੇ ਨੂੰ ਜਿਹੜਾ ਪਹੁੰਚਣ ਦੇ ਲਈ ਕਾਰਗਰ ਹੈ, ਉਹਨੂੰ ਪੁਲ ਦੇ ਰੂਪ ਦੇ ਵਿੱਚ ਮੰਨਿਆ ਜਾਂਦਾ ਹੈ, ਦੂਸਰੇ ਇਲਾਕਿਆਂ ਨੂੰ ਨਾਲ ਜੋੜਦਾ ਹੈ। ਮੀਡੀਆ ਦੇ ਜ਼ਿਆਦਾਤਰ ਹਿੱਸੇ ਵੱਲੋਂ ਸਾਨੂੰ ਹਾਂ ਮੁਖੀ ਨਜ਼ਰੀਏ ਤੋਂ ਨਹੀਂ ਦੇਖਿਆ ਜਾਂਦਾ, ਸਾਨੂੰ ਬਦਕਿਸਮਤ ਅਨਪੜ੍ਹ ਕਿਹਾ ਗਿਆ। ਇੱਥੇ ਉਹ ਹਿਲੇਰੀ ਕਲਿੰਟਨ ਦੇ ਉਸ ਸੰਬੋਧਨ ਦਾ ਹਵਾਲਾ ਦਿੰਦੀ ਹੈ ਜਿੱਥੇ ਉਹਨਾਂ ਨੇ ਕਿਹਾ ਸੀ ਕਿ ਟਰੰਪ ਦੇ ਅੱਧੇ ਸਮਰਥਕ ਤਾਂ ਬਦਕਿਸਮਤ ਨੇ। ਮੈਕਸਵੈਲ ਨੇ ਅੱਗੇ ਕਿਹਾ ਕਿ ਕਈ ਵਾਰ ਉਹ ਸਾਡਾ ਮਜ਼ਾਕ ਬਣਾਉਣ ਦੇ ਲਈ ਸਾਨੂੰ ਨਜ਼ਰਅੰਦਾਜ਼ ਵੀ ਕਰਦੇ ਨੇ।
ਮਿਸ਼ੀਗਨ ਯੂਨੀਵਰਸਿਟੀ ਦੇ ਪ੍ਰੋਫੈਸਰ ਸ਼ੈਫਰਡ ਦਾ ਮੰਨਣਾ ਹੈ ਕਿ ਇੱਕ ਹੋਰ ਕਾਰਕ ਵੀ ਹੈ, ਉਹਨਾਂ ਦੀ ਨਜ਼ਰ ਦੇ ਵਿੱਚ ਅਮਰੀਕਾ ਦਾ ਧਰੁਵੀਕਰਨ ਹੋ ਚੁੱਕਿਆ ਹੈ। ਦੋਵਾਂ ਪਾਸਿਆਂ ਦੇ ਵੋਟਰ ਆਪੋ ਆਪਣੇ ਖੇਮਿਆਂ ਦੇ ਵਿੱਚ ਪੱਕੇ ਨੇ। ਲੋਕ ਬਹੁਤ ਕੁਝ ਮਾਫ ਕਰਨ ਦੇ ਲਈ ਤਿਆਰ ਨੇ ਜੋ ਪਹਿਲਾਂ ਸ਼ਾਇਦ ਮਾਫ ਨਾ ਕਰਦੇ, ਜਦੋਂ ਤੱਕ ਕਿ ਕੋਈ ਨੀਤੀ ਉਹਨਾਂ ਦੇ ਪਾਸੇ ਤੋਂ ਲਾਗੂ ਕੀਤੀ ਗਈ ਹੋਵੇ। ਅੱਗੇ ਕਹਿੰਦੇ ਨੇ ਕਿ ਅਸੀਂ ਉਸ ਨੂੰ ਇੱਕ ਮੌਕਾ ਦੇ ਰਹੇ ਹਾਂ, ਟਰੰਪ ਨੂੰ, ਨਤੀਜੇ ਬਿਹਤਰ ਹੋਣਗੇ, ਸਾਨੂੰ ਥੋੜ੍ਹਾ ਬਹੁਤਾ ਭਰੋਸਾ ਹੈ। ਕਹਿੰਦੇ ਸ਼ੈਫਰਡ ਧਿਆਨ ਦਿਵਾਉਂਦੇ ਨੇ ਕਿ ਇਤਿਹਾਸ ਸਾਬਤ ਕਰਦਾ ਹੈ ਕਿ ਟੈਰਿਫਾਂ ਦਾ ਅੰਤ ਚੰਗਾ ਨਹੀਂ ਰਿਹਾ। ਇਸ ਦੇ ਲਈ ਉਹ ਮਹਾਨ ਮੰਦੀ ਤੇ 1930 ਦੇ ਦਹਾਕੇ ਦੀ ਰੂਰਲ ਡਸਟ ਬਾਉਲ ਦਾ ਜਿਹੜਾ ਉਦਾਹਰਨ ਦਿੰਦਾ ਹੈ, ਜਿਸ ਦੇ ਕਾਰਨ ਲੱਖਾਂ ਕਿਸਾਨਾਂ ਨੂੰ ਅਮਰੀਕੀ ਸ਼ਹਿਰਾਂ ਦੇ ਵੱਲ ਪ੍ਰਵਾਸ ਕਰਨਾ ਪਿਆ ਸੀ। ਨਤੀਜੇ ਦੇ ਵਜੋਂ ਦੂਰ ਰਸੀ ਸਿਆਸੀ ਸਫਾਬੰਦੀ ਹੋਈ ਸੀ ਹਲਕਿਆਂ ਦੇ। ਹਾਲਾਂਕਿ ਕੋਈ ਵੀ ਸਥਿਤੀ ਦੇ ਉਸ ਹੱਦ ਤੱਕ ਵਿਗੜਨ ਦੀ ਉਮੀਦ ਨਹੀਂ ਕਰ ਰਿਹਾ ਕਿ ਇੱਦਾਂ ਹੋਵੇਗਾ, ਪਰ 1980 ਦੇ ਦਹਾਕੇ ਦੇ ਕਿਸਾਨੀ ਸੰਕਟ ਤੋਂ ਵੀ ਹਜ਼ਾਰਾਂ ਕਿਸਾਨ ਜਿਹੜੇ ਨੇ ਪ੍ਰਭਾਵਿਤ ਹੋਏ ਸਨ। ਮੇਲੇ ਦੇ ਵਿੱਚ ਹੀ ਮੈਕਸਵੈਲ, ਜੋ ਕਿ ਆਇਓਵਾ ਦੇ ਇੱਕ ਡੇਅਰੀ ਕਿਸਾਨ ਨੇ, ਇਸ ਨੁਕਤੇ ਨੂੰ ਸਪਸ਼ਟ ਕਰਦੇ ਨੇ ਕਿ ਅਸੀਂ ਉਹਨਾਂ ਨੂੰ ਟੈਰਿਫਾਂ ਦੇ ਵਿੱਚੋਂ ਲੰਘਣ ਦਾ ਅਵਸਰ ਦੇ ਰਹੇ ਹਾਂ, ਪਰ ਚੰਗਾ ਹੋਵੇਗਾ ਕਿ ਇਸ ਦੇ ਚੰਗੇ ਨਤੀਜੇ ਨਿਕਲਣ। ਮੈਂ ਸਮਝਦੀ ਹਾਂ ਕਿ ਸਾਨੂੰ ਆਉਣ ਵਾਲੇ 18 ਜਾਂ ਕੁਝ ਘੰਟੇ, 18 ਜਾਂ ਕੁਝ ਘੱਟ ਮਹੀਨਿਆਂ ਦੇ ਵਿੱਚ ਕੁਝ ਨਜ਼ਰ ਜ਼ਰੂਰ ਆਵੇਗਾ। ਅਸੀਂ ਖਤਰੇ ਨੂੰ ਸਮਝਦੇ ਹਾਂ ਤੇ ਇਸ ਦਾ ਫਲ ਚੰਗਾ ਹੋਣਾ ਚਾਹੀਦਾ ਹੈ। ਜੀ ਦੋਸਤੋ, ਇਹ ਸੀ ਜੀ ਰਿਪੋਰਟ ਫਲੋਰੈਸ ਫਰੀਮੈਨ ਦੀ ਵਧੀਕ ਰਿਪੋਰਟਿੰਗ ਦੀ ਮਦਦ ਦੇ ਨਾਲ ਇਹ ਗੱਲਬਾਤ ਤੁਹਾਡੇ ਨਾਲ ਸਾਂਝੀ ਕੀਤੀ ਹੈ BBC ਤੋਂ, ਜੋ ਹਾਲਾਤ ਅਮਰੀਕਾ ਦੇ ਵਿੱਚ ਨੇ, ਪਰ ਅਮਰੀਕੀ ਕਿਸਾਨਾਂ ਨੂੰ ਜਿਹੜਾ ਟਰੰਪ ਦੇ ਉੱਤੇ ਕਿਤੇ ਕਿਸੇ ਹੱਦ ਤੱਕ ਭਰੋਸਾ ਹੈ ਕਿ ਸਾਡੀ ਜਿਹੜੀ ਹਾਲਤ ਸੁਧਰੇਗੀ, ਤੇ ਅਮਰੀਕਾ ਦੇ ਕਈ ਕਿਸਾਨਾਂ ਨੂੰ ਦੀਵਾਲੀਆ ਹੋਣ ਦਾ ਡਰ ਕਿਉਂ ਸਤਾ ਰਿਹਾ ਹੈ, ਟਰੰਪ ਵੱਲੋਂ ਲਾਏ ਟੈਰਿਫ ਕਿਵੇਂ ਮੁਸ਼ਕਲਾਂ ਜਿਹੜੀਆਂ ਨੇ ਵਧਾ ਰਹੇ ਨੇ। ਜੀ ਦੋਸਤੋ, ਇਹ ਸੀ ਜੀ ਗੱਲਬਾਤ ਅਮਰੀਕਾ ਦੀ ਕਿਸਾਨਾਂ ਦੀ, ਲੁੱਕ ਮਿਟਸ ਦੀ ਕਲਮ BBC ਤੋਂ ਤੇ ਐਨਾ ਜੋਨਸ CornBelt ਪੀਪਲ ਤੋਂ ਪੇਸ਼ਕਾਰ ਨੇ ਉਹਨਾਂ ਦੀ ਗੱਲਬਾਤ, ਤੇ ਮੈਂ ਤੁਹਾਡਾ ਦੋਸਤ ਭੁਪਿੰਦਰ ਪਾਰਸ, Doaba Radio ਦਾ ਮੰਚ।